ਮਰਦਿਆਂ ਜੀਂਦਿਆਂ ਕਰਨ ਡਏ ਗੁਜ਼ਾਰਾ। ਜੇ ਸਵਾਰੀ ਦਾ 30 ਰੁਪਈਆਂ ਦਾ ਕੰਮ ਉਹਦੇ 10-10 ਦੀ ਆ। ਸਾਡਾ ਤੇ ਭੱਠਾ ਬਹਾ ਦਿੱਤਾ ਬੈਟਰੀਆਂ ਵਾਲਿਆਂ ਨੇ। ਅਸੀਂ ਕੀ ਕਰੀਏ? ਤੇ ਕਿਰਾਏ ਵੱਧ ਗਏ ਆ ਅਤੇ ਇਹਨਾਂ ਰਕਸ਼ਿਆਂ ਦੇ 60-60, 70-70 ਰੁਪਈਏ ਲੈਣ ਡਏ ਨੇ ਰਿਕਸ਼ਿਆਂ ਵਾਲੇ ਮਾਲਕ ਜਿਹੜੇ ਨੇ।
ਔਖਾ ਲੱਗਦਾ ਜੀ। ਅੱਜ ਕੱਲ੍ਹ ਮਤਲਬ ਕਿ ਗਰਮੀ ਦੇ ਵਿੱਚ ਸਵਾਰੀ ਨੂੰ ਟੱਪ ਕਰਕੇ ਬਹਾਉਣਾ ਪੈਂਦਾ ਆ। ਆਪ ਅਸੀਂ ਧੁੱਪੇ ਮਤਲਬ ਕਿ ਲੱਗੇ ਰਹਿੰਦੇ ਆ, ਨਾ ਕੋਈ ਪਾਣੀ ਦਾ ਸਾਧਨ ਆ, ਨਾ ਕੋਈ ਗੱਲ ਨਾ ਬਾਤ। ਤੇ ਈ ਰਿਕਸ਼ੇ ਵਾਲਿਆਂ 2-2 ਘੰਟੇ ਲੱਗ ਜਾਂਦੇ ਸਾਨੂੰ ਸਵਾਰੀ ਲੈਣ ਵਾਸਤੇ। ਇੱਥੇ ਬਹਿਣਾ ਪੈਂਦਾ 2-2 ਘੰਟੇ, ਕਿਤੇ ਸਵਾਰੀ ਆ ਜਾਂਦੀ, ਜੇ ਉਹ ਆਉਂਦੀ ਆ, 50ਵਾਂ ਦਾ ਕੰਮ ਹੁੰਦਾ ਤੇ 20 ਰੁਪਈਆਂ 'ਚ ਸਾਨੂੰ ਖੜਨਾ ਪੈਂਦਾ ਆ।
ਪੰਜਾਬ ਭਰ ਦੇ ਵਿੱਚ ਗਰਮੀ ਦਾ ਕਹਿਰ ਕਿਤੇ ਨਾ ਕਿਤੇ ਵੱਧਦਾ ਜਾ ਰਿਹਾ, ਤਾਂ ਮੌਸਮ ਵਿਭਾਗ ਵੱਲੋਂ ਖਾਸ ਤੌਰ ਦੇ ਉੱਤੇ ਮੌਸਮ ਵਿਭਾਗ ਵੱਲੋਂ ਜਿਹੜਾ ਰੈੱਡ ਅਲਰਟ ਦੀ ਚੇਤਾਵਨੀ ਜੋ ਆ ਦੇ ਦਿੱਤੀ ਗਈ ਆ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੀ ਕਾਫੀ ਜ਼ਿਆਦਾ ਗਰਮੀ ਦਾ ਕਹਿਰ ਜੋ ਪਿਛਲੇ ਕੁਝ ਦਿਨਾਂ ਤੋਂ ਵੇਖਣ ਨੂੰ ਮਿਲ ਰਿਹਾ, 40 ਤੋਂ ਉੱਤੇ ਦਾ ਤਾਪਮਾਨ ਜੋ ਰਿਕਾਰਡ ਕੀਤਾ ਜਾ ਰਿਹਾ। ਤਾਂ ਹਾਲਾਂਕਿ ਅੱਜ ਦੀ ਜੇਕਰ ਗੱਲ ਕਰ ਲਈਏ ਤਾਂ 44 ਤੋਂ 45 ਦੇ ਕਰੀਬ ਜੋ ਤਾਪਮਾਨ ਇੱਥੋਂ ਦਾ ਰਿਕਾਰਡ ਕੀਤਾ ਗਿਆ। ਤਾਂ ਕਾਫੀ ਜ਼ਿਆਦਾ ਗਰਮੀ ਹੋਣ ਦੇ ਕਾਰਨ ਕਿਤੇ ਨਾ ਕਿਤੇ ਜਿਹੜੀ ਸੰਗਤ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੀ ਆ, ਉਹਨਾਂ ਦੇ ਵਿੱਚ ਵੀ ਥੋੜਾ ਜਿਹਾ ਅਸਰ ਜ਼ਰੂਰ ਵੇਖਣ ਨੂੰ ਮਿਲਿਆ ਕਿ ਸੰਗਤ ਜੋ ਦੁਪਹਿਰਾਂ ਵੇਲੇ ਜਿਹੜਾ ਘੱਟ ਦਰਸ਼ਨ ਦੀਦਾਰੇ ਕਰਨ ਨਿਕਲ ਰਹੀ ਆ। ਤਾਂ ਉੱਥੇ ਹੀ ਇਹ ਸੜਕਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਤਸਵੀਰਾਂ ਸਾਂਝੀਆਂ ਕਰ ਰਹੇ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਕਿ ਲੋਕ ਦੁਪਹਿਰ ਵੇਲੇ ਜੋ ਹੈ ਕਾਫੀ ਆਪਣੇ ਆਪ ਨੂੰ ਇੱਕ ਫੇਸ ਜਿਹੜਾ ਆਪਣਾ ਮੂੰਹ ਕਵਰ ਕਰਕੇ ਜੋ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਇੱਕ ਅਸੀਂ ਗੱਲ ਜ਼ਰੂਰ ਕਰਾਂਗੇ ਉਹਨਾਂ ਉਸ ਤਬਕੇ ਦੇ ਨਾਲ ਜਿਨ੍ਹਾਂ ਵੱਲੋਂ ਮਿਹਨਤ ਕੀਤੀ ਜਾਂਦੀ ਹੈ, ਰਿਕਸ਼ਾ ਚਲਾ ਕੇ ਮਜ਼ਦੂਰੀ ਕੀਤੀ ਜਾਂਦੀ ਹੈ। ਹਾਲਾਂਕਿ ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਸ ਗਰਮੀ ਦੇ ਵਿੱਚ ਉਹਨਾਂ ਦਾ ਕਿਸ ਤਰੀਕੇ ਨਾਲ ਗੁਜ਼ਾਰਾ ਹੋ ਰਿਹਾ। ਤਾਂ ਕਿਵੇਂ ਵੇਖਦੇ ਹੋ ਜੀ, ਜਿੰਨੀ ਇੰਨੀ ਗਰਮੀ ਪੈ ਰਹੀ ਹੈ, ਆਪਣਾ ਗੁਜ਼ਾਰਾ ਕਿਵੇਂ ਕਰ ਰਹੇ ਹੋ ਤੁਸੀਂ?
ਇਹ ਮਰਦਿਆਂ ਜੀਂਦਿਆਂ ਕਰਨ ਡਏ ਗੁਜ਼ਾਰਾ। ਜੇ ਸਵਾਰੀ ਦਾ 30 ਰੁਪਈਆਂ ਦਾ ਕੰਮ ਉਹਦੇ 10-10 ਦੀ ਆ। ਸਾਡਾ ਤੇ ਭੱਠਾ ਬਹਾ ਦਿੱਤਾ ਬੈਟਰੀਆਂ ਵਾਲਿਆਂ ਨੇ। ਅਸੀਂ ਕੀ ਕਰੀਏ? ਤੇ ਕਿਰਾਏ ਵੱਧ ਗਏ ਆ ਅਤੇ ਇਹਨਾਂ ਰਕਸ਼ਿਆਂ ਦੇ 60-60, 70-70 ਰੁਪਈਏ ਲੈਣ ਡਏ ਨੇ ਰਿਕਸ਼ਿਆਂ ਵਾਲੇ ਮਾਲਕ ਜਿਹੜੇ ਨੇ। ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ।
ਗਰਮੀ ਦੇ ਵਿੱਚ ਰਿਕਸ਼ਾ ਚਲਾਉਣਾ ਕਿੰਨਾ ਕੁ ਔਖਾ ਲੱਗਦਾ ਜੀ?
ਬਹੁਤ ਔਖਾ ਲੱਗਦਾ ਜੀ। ਅੱਜ ਕੱਲ੍ਹ ਮਤਲਬ ਕਿ ਗਰਮੀ ਦੇ ਵਿੱਚ ਸਵਾਰੀ ਨੂੰ ਟੱਪ ਕਰਕੇ ਬਹਾਉਣਾ ਪੈਂਦਾ ਆ। ਆਪ ਅਸੀਂ ਧੁੱਪੇ ਮਤਲਬ ਕਿ ਲੱਗੇ ਰਹਿੰਦੇ ਆ, ਨਾ ਕੋਈ ਪਾਣੀ ਦਾ ਸਾਧਨ ਆ, ਨਾ ਕੋਈ ਗੱਲ ਨਾ ਬਾਤ। ਤੇ ਈ ਰਿਕਸ਼ੇ ਵਾਲਿਆਂ 2-2 ਘੰਟੇ ਲੱਗ ਜਾਂਦੇ ਸਾਨੂੰ ਸਵਾਰੀ ਲੈਣ ਵਾਸਤੇ। ਇੱਥੇ ਬਹਿਣਾ ਪੈਂਦਾ 2-2 ਘੰਟੇ, ਕਿਤੇ ਸਵਾਰੀ ਆ ਜਾਂਦੀ, ਜੇ ਉਹ ਆਉਂਦੀ ਆ, 50ਵਾਂ ਦਾ ਕੰਮ ਹੁੰਦਾ ਤੇ 20 ਰੁਪਈਆਂ 'ਚ ਸਾਨੂੰ ਖੜਨਾ ਪੈਂਦਾ ਆ। ਹਾਂ, ਉਹ ਵੀ ਟੱਪ ਲਾ ਕੇ ਅਸੀਂ ਧੁੱਪੇ ਮਤਲਬ ਕਿ ਖਪਦੇ ਰਹਿੰਦੇ ਆ।
ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਕਿ ਅਗਲੇ ਕੁਝ ਦਿਨਾਂ ਤੱਕ ਬਹੁਤ ਜ਼ਿਆਦਾ ਗਰਮੀ ਪਏਗੀ, ਤੇ ਜੇ ਅਗਰ ਕਿਸੇ ਨੂੰ ਕੰਮ ਹੈਗਾ ਤਾਂ ਘਰੋਂ ਬਾਹਰ ਨਿਕਲਣ, ਨਹੀਂ ਤਾਂ ਨਾ ਨਿਕਲਣ।
ਸਾਡੀ ਤੇ ਮਜਬੂਰੀ ਹੈਗੀ ਆ ਨਾ, ਸਾਨੂੰ ਤੇ ਵਾਹੁਣਾ ਪੈਂਦਾ, ਮੀਂਹ ਹੋਵੇ, ਹਨੇਰੀ ਹੋਵੇ, ਭਾਵੇਂ ਜਿਸ ਤਰ੍ਹਾਂ ਜਿੰਨੀ ਮਰਜ਼ੀ ਗਰਮੀ ਹੋਵੇ, ਅਸੀਂ ਤੇ ਰਕਸ਼ਾ ਵਾਸਤੇ ਹੀ ਇੱਥੇ ਆਉਣਾ ਹੀ ਪੈਂਦਾ ਸਾਨੂੰ। ਹਾਂਜੀ।
ਤਾਂ ਔਖਾ ਨਹੀਂ ਲੱਗਦਾ ਗਰਮੀ ਦੇ ਵਿੱਚ ਰਕਸ਼ਾ ਚਲਾਉਣਾ, ਕਿ ਇੰਨੀ ਗਰਮੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ, ਕਿਉਂਕਿ ਰਕਸ਼ੇ ਚਲਾਉਣ ਲੱਗੇ ਕਾਫੀ ਮਿਹਨਤ ਲੱਗਦੀ ਆ, ਪਸੀਨਾ ਬਹਾਉਣਾ ਪੈਂਦਾ।
ਭਾਜੀ, ਜੇ ਔਖਾ ਵੇਖੀਏ ਤੇ ਫਿਰ ਆਪਾਂ ਰਕਸ਼ਾ ਨਾ ਚਲਾਈਏ, ਫਿਰ ਟੱਬਰ ਕਿੱਥੋਂ ਪਾਲਾਂਗੇ? ਟੱਬਰ ਵੀ ਪਾਲਣਾ ਪੈਣਾ। ਧੁੱਪ ਚਾਹੇ ਜਿੰਨੀ ਮਰਜ਼ੀ ਗਰਮੀ ਆ ਜਾਵੇ, ਜੋ ਮਰਜ਼ੀ ਹੁੰਦਾ ਰਹੇ। ਵੇਖੋ, ਜੋ 2-4 ਘੰਟੇ, 6 ਘੰਟੇ ਜੇ ਆਪਾਂ ਰਕਸ਼ਾ ਚਲਾਉਂਦੇ ਆ ਨਾ, ਤੇ ਚਲੋ ਮਾਲਕ ਦੀ ਕਿਰਪਾ ਦੇ ਨਾਲ 150-200 ਰੁਪਈਆ ਖਿੱਚ ਧੂਹ ਕੇ ਖਾਂਦੇ ਆ। ਤੇ 150-200 ਵਿੱਚ 200, ਅੱਜ ਕੱਲ੍ਹ 100-150 ਰੁਪਈਏ ਤੋਂ ਘੱਟ ਸਬਜ਼ੀ ਨਹੀਂ ਵੀ ਬਣਦੀ। ਤੇ ਕੀ ਆਪ ਖਾਵਾਂਗੇ ਤੇ ਕੀ ਅਗਾੜੀ ਬੱਚਿਆਂ ਨੂੰ ਖਵਾਵਾਂਗੇ?
ਪਰ 100, 150, 200 ਰੁਪਇਆ ਕਮਾ ਕੇ ਉਹ ਵੀ ਇੰਨੀ ਗਰਮੀ ਦੇ ਵਿੱਚ ਗੁਜ਼ਾਰਾ ਹੋ ਜਾਂਦਾ?
ਵੇਖੋ ਜੀ, ਮਰਦੇ ਨੂੰ ਕਰਨਾ ਪੈਂਦਾ। ਜਿੱਥੇ 150 ਦੀ ਸਬਜ਼ੀ ਬਣਦੀ ਹੈ, ਉੱਥੇ ਸਾਨੂੰ 100 ਦੀ ਵੀ ਬਣਾਉਣੀ ਪੈਂਦੀ ਹੈ, 50 ਦੀ ਵੀ ਬਣਾਉਣੀ ਪੈਂਦੀ ਹੈ।
50 ਦੀ ਸਸਤੀ ਵੇਚ ਲਈਦੀ ਆ।
ਤੇ ਕਿਸੇ ਵੇਲੇ ਟਾਈਮ ਪਾਸ ਕਰਨ ਵਾਸਤੇ ਸਾਨੂੰ ਆਲੂਆਂ ਦੀ ਚਟਨੀ ਕੁੱਟ ਕੇ ਵੀ ਖਾਣੀ ਪੈਂਦੀ ਹੈ। ਜਿਹਦੇ ਕਿਤੇ ਨਾ ਪੈਸਾ ਬਣੇ ਤੇ ਅਸੀਂ ਆਲੂਆਂ ਦੀ ਚਟਨੀ ਕੁੱਟ ਕੇ ਉਹਨਾਂ ਗੁਜ਼ਾਰਾ ਕਰ ਲੈਂਦੇ ਹਾਂ।
ਪਰ ਮੌਸਮ ਵਿਭਾਗ ਵੱਲੋਂ ਜਿਸ ਤਰੀਕੇ ਨਾਲ ਕਿਹਾ ਗਿਆ ਕਿ ਗਰਮੀ ਇੰਨੀ ਕੁ ਜ਼ਿਆਦਾ ਵਧੇਗੀ ਕਿ ਕਿਸੇ ਨੂੰ ਕੁਝ ਹੋ ਵੀ ਸਕਦਾ ਇੰਨੀ ਗਰਮੀ ਦੇ ਵਿੱਚ।
ਵੇਖੋ ਜੀ, ਹੋਣਾ ਚਾਹੇ ਨਾ ਹੋਣਾ, ਇਹਦੇ ਮਾਲਕ ਦੇ ਹੱਥ ਵੱਸ ਹੈ। ਬਾਕੀ ਬੰਦੇ ਨੇ ਆਪਣਾ ਟਾਈਮ ਪਾਸ ਕਰਨਾ ਵਾ, ਚਾਹੇ ਜਿੰਨੀ ਮਰਜ਼ੀ ਗਰਮੀ ਕਿਉਂ ਨਾ ਹੋਵੇ, ਪਰ ਹੈ ਬੰਦੇ ਵਾਸਤੇ ਬਹੁਤ ਮੁਸ਼ਕਲ ਹੈ। ਉਹ ਤੇ ਇੱਕ ਟਾਈਮ ਪਾਸ ਕਰਦਾ ਜੀ, ਇਹ ਇੱਕ ਆਪਣੇ ਵਾਸਤੇ, ਇੱਕ ਆਪਣੇ ਬੱਚਿਆਂ ਵਾਸਤੇ।
ਇੰਨੀ ਧੁੱਪ ਜਿਹੜੀ ਆ ਸੜਕ ਦੇ ਉੱਤੇ ਪੈਂਦੀ ਆ, ਗਰਮ ਲੁੱਕ ਦੇ ਵਿੱਚ, ਗਰਮੀ ਦੇ ਵਿੱਚ, ਬਿਨਾਂ ਪੱਖੇ ਤੋਂ, ਬਿਨਾਂ ਪਾਣੀ ਤੋਂ ਗੁਜ਼ਾਰਾ ਕਿਵੇਂ ਹੁੰਦਾ?
ਗੁਜ਼ਾਰਾ ਜੀ ਬੋਤਲ ਭਰ ਕੇ ਰੱਖ ਲਈਦੀ ਆ, ਜੇ ਉਹ ਗਰਮ ਹੋ ਜਾਂਦਾ ਤੇ ਉਹੋ ਹੀ ਅਸੀਂ ਪੀਂਦੇ ਰਹਿੰਦੇ ਆ। ਤੇ ਹੁਣ ਜਿੰਨੀ ਮਰਜ਼ੀ ਗਰਮੀ ਹੋਵੇ ਜਾਂ ਵੱਧ ਵੀ ਜਾਏਗੀ, ਤਦ ਵੀ ਸਾਨੂੰ ਚਲਾਉਣਾ ਹੀ ਪੈਣਾ ਆ। ਇਹ ਆ ਕਿ ਚਲੋ ਇਸ ਤਰ੍ਹਾਂ ਬਹਿ ਬੂਹ ਕੇ ਘੜੀ ਛਾਵੇਂ ਬਹਿ ਜਾਈਦਾ, ਜਦੋਂ ਕੋਈ ਸਵਾਰੀ ਆਉਂਦੀ ਆ ਉਹਨੂੰ ਲੈ ਕੇ ਤੁਰ ਪਈਦਾ, ਨਹੀਂ ਤੇ ਇੱਥੇ 2-2 ਘੰਟੇ, 3-3 ਘੰਟੇ ਵੀ ਬਹਿਣਾ ਪੈਂਦਾ ਸਾਨੂੰ।
ਰੱਬ ਦੇ ਆਸਰੇ ਤੁਰੇ ਫਿਰਦੇ ਆ ਜੀ।
ਤੇ ਜਦੋਂ ਰਕਸ਼ਾ ਚਲਾਉਣਾ ਪੈਂਦਾ ਇੰਨੀ ਗਰਮੀ ਦੇ ਵਿੱਚ, ਜਦੋਂ ਇਹਨਾਂ ਸੜਕਾਂ ਦੇ ਉੱਤੇ ਚੱਲਣਾ ਪੈਂਦਾ, ਤਾਂ ਪੈਂਡਲ ਮਾਰਨਾ ਵੀ ਕਾਫੀ ਔਖਾ ਹੁੰਦਾ ਹੋਊ।
ਬਹੁਤ ਔਖਾ ਜੀ। ਅਸੀਂ ਜਿੱਥੇ ਸਵਾਰੀ ਖੜਦੇ ਆ ਉੱਥੇ ਸਾਨੂੰ 15-20 ਮਿੰਟ ਬਹਿਣਾ ਪੈਂਦਾ ਆ ਕਿ ਇੱਥੇ ਸਾਹ ਸੂਹ ਲੈ ਕੇ ਫੇਰ ਗਾਂਹ ਤੁਰਦੇ ਆ ਅਸੀਂ। ਉੱਥੇ 15-20 ਮਿੰਟ, ਅੱਧਾ ਘੰਟਾ ਬਹਿ ਕੇ ਫੇਰ ਅਸੀਂ ਗਾਂਹ ਤੁਰਦੇ ਆ ਕਿ ਹਾਂ ਬਈ ਹੁਣ ਅਸੀਂ ਚਲੋ ਥੋੜ੍ਹਾ ਜਿਹਾ ਰਿਲੈਕਸ ਹੋ ਗਏ ਆ, ਦੂਸਰੀ ਸਵਾਰੀ ਚੁੱਕ ਸਕਦੇ ਆ।
ਚਲੋ ਦੂਜੀ ਸਵਾਰੀ ਬਾਹਰ ਚੁੱਕ ਲਾਂਗੇ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੇ ਕੀਤੇ ਕਿ ਗਰਮੀ ਦਾ ਕਹਿਰ ਬਹੁਤ ਜ਼ਿਆਦਾ ਵੱਧ ਰਿਹਾ। ਹਾਲਾਂਕਿ ਉੱਥੇ ਹੀ ਗੁਰੂ ਨਗਰੀ ਦੀ ਗੱਲ ਕੀਤੀ ਆ ਤਾਂ ਰਕਸ਼ੇ ਚਾਲਕ ਵੀ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਵੀ ਆਪਣਾ ਦੁੱਖ ਜ਼ਰੂਰ ਦੱਸਿਆ ਜਾ ਰਿਹਾ ਕਿ ਇੰਨੀ ਗਰਮੀ ਦੇ ਵਿੱਚ ਜਦੋਂ ਸਾਨੂੰ ਮਿਹਨਤ ਕਰਨੀ ਪੈਂਦੀ ਹੈ, ਪਰ ਮਿਹਨਤ ਕਰਕੇ ਵੀ ਸਾਨੂੰ ਉਹਦੀ ਜੋ ਕਹਿ ਸਕਦੇ ਕਿ ਉਸ ਤਰੀਕੇ ਨਾਲ ਕਮਾਈ ਨਹੀਂ ਹੁੰਦੀ, ਘਰ ਗੁਜ਼ਾਰਾ ਕਰਨਾ ਔਖਾ ਹੋਇਆ, ਪਰ ਗਰਮੀ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਨੂੰ ਵੀ ਨਿਕਲਣਾ ਪੈਂਦਾ। ਤਾਂ ਉੱਥੇ ਹੀ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹੀ ਬੰਦਾ ਘਰੋਂ ਬਾਹਰ ਨਿਕਲੇ ਜਿਸ ਨੂੰ ਕੋਈ ਕੰਮ ਆ। ਪਰ ਜੇਕਰ ਮਜਬੂਰੀ ਵੇਖ ਲਈਏ ਤਾਂ ਮਜਬੂਰੀ ਤਹਿਤ ਹਰ ਇੱਕ ਨੂੰ ਆਪਣੇ ਘਰੋਂ ਬਾਹਰ ਨਿਕਲਣਾ ਪੈਂਦਾ, ਪਰ ਹਾਲਾਤ ਤੁਹਾਡੇ ਨਾਲ ਗੁਰੂ ਨਗਰੀ ਦੇ ਸਾਂਝੇ ਕੀਤੇ ਆ ਕਿ ਤਾਪਮਾਨ ਸਿਖਰਾਂ ਤੇ ਆ, ਤਾਂ ਕਿਤੇ ਨਾ ਕਿਤੇ ਕੋਈ ਘਟਨਾ ਨਾ ਵਾਪਰੇ, ਕਿਸੇ ਦੀ ਜਾਨ ਨੂੰ ਖਤਰਾ ਨਾ ਹੋਵੇ, ਤਾਂ ਇਸ ਚੀਜ਼ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ। ਪਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਗਰਮੀ ਜ਼ਿਆਦਾ ਹੋਣ ਕਰਕੇ ਹਰ ਕਿਸੇ ਵੱਲੋਂ ਆਪਣਾ ਮੂੰਹ ਕਵਰ ਕਰਕੇ ਜੋ ਆ ਦੋ ਪਹੀਆ ਵਾਹਨ ਜੋ ਆ ਚਲਾਇਆ ਜਾ ਰਿਹਾ, ਤਾਂ ਇਹ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗਰਮੀ ਵਧੇਗੀ। ਤਾਂ ਇਹ ਚੀਜ਼ ਤੋਂ ਬਚਣ ਵਾਸਤੇ ਜ਼ਰੂਰ ਡਾਕਟਰਾਂ ਦੀ ਵੀ ਰਾਏ ਜ਼ਰੂਰ ਲਿੱਤੀ ਜਾਏਗੀ ਕਿ ਗਰਮੀ ਦੇ ਵਿੱਚ ਬਚਣ ਵਾਸਤੇ ਕਿਉਂਕਿ ਕੀ ਕੁਝ ਜੋ ਉਪਾਅ, ਜੋ ਪ੍ਰਯਾਸ ਜੋ ਕੀਤਾ ਜਾ ਸਕੇ ਕਿ ਅਗਰ ਜਿਸ ਦੇ ਨਾਲ ਗਰਮੀ ਆ, ਗਰਮੀ ਦੇ ਨਾਲ ਕੋਈ ਸਿਹਤ ਨਾ ਖਰਾਬ ਹੋਵੇ। ਤਾਂ ਕੱਲੀ ਕੱਲੀ ਅਪਡੇਟ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੌਰ ਦੇ ਨਾਲ ਲਕਸ਼ਯ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।